ਮੁਖਤਿਆਰ ਸਿੰਘ ਚੱਕੀ ਵਾਲਾ ਮਿਲਣ ਆਇਆ। ਤੂੰ ਕਹਿੰਦਾ ਕੁੱਟਣਾ ਮੁਖਤਿਆਰ ਤੇ ਗੋਲੀ ਮਾਰਨੀ ਹੈ, ਮਾਰ ਚੱਲ। ਦਿਓ ਵੀ ਪਿਸਤੌਲ ਬਾਪੂ ਨੂੰ ਲਿਆ ਕੇ।
ਦਿਓ ਬਈ।
ਦਈਏ ਪਿਸਤੌਲ? ਮਾਰਨੀ ਹੈ ਗੋਲੀ? ਮਾਰੇਗਾ ਗੋਲੀ? ਦੱਸ, ਮਾਰੇਗਾ? ਮੁਖਤਿਆਰ ਕਹਿੰਦਾ ਮੈਂ ਮਿਲ ਕੇ ਆਉਣਾ ਗੋਪਾਲ ਬਾਪੂ ਨੂੰ, ਕਹਿੰਦਾ ਮੈਂ ਭੁੱਲਾਂ ਬਖਸ਼ਾ ਕੇ ਆਉਣੀਆਂ ਆਪਦੀਆਂ। ਉਹਦਾ ਹੀ ਰੱਬ ਬੰਦਾ ਬਾਪੂ ਹਨਾ।
ਰੱਬ ਬੰਦਾ, ਹਾਂਜੀ।
ਇਹ ਬੰਦੇ ਨੇ ਤੇਰੇ ਘਰ ਬਾਈ 40 ਸਾਲ ਕੰਮ ਕੀਤਾ।
ਕੀਤਾ ਜੀ, ਹਾਂਜੀ।
ਪਿਛਲੇ 25-30 ਸਾਲਾਂ ਤੋਂ ਕਰੀਬ ਇਹਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਇੱਥੇ ਪਿੰਡ ਦੇ ਵਿੱਚ। ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ। ਮੈਂ ਕਹਿੰਦਾ ਵੀ ਇਹਦਾ ਪਾਪ ਤੁਹਾਨੂੰ ਨਾ ਹੀ ਲੱਗੇ, ਚੰਗੀ ਗੱਲ ਆ, ਉਮਰ ਤੁਹਾਡੀ ਬਹੁਤ ਹੋ ਗਈ ਆ ਹੁਣ। ਤੇ ਇਹ ਬੰਦੇ ਨੂੰ ਤੁਸੀਂ ਆ ਜਾ ਉਰੇ, ਹੁਣ ਤੂੰ ਆ ਜਾ ਇੱਥੇ, ਹੁਣ ਤੂੰ ਡਰ ਨਾ, ਡੰਡਾ ਨਹੀਂ ਮਾਰੂ ਤੇਰੇ, ਹੁਣ ਨਹੀਂ ਮਾਰੂਗਾ ਤੇਰੇ। ਹੈਲੋ ਗੋਪਾਲ, ਡਰ ਨਾ, ਮਾਰਦਾ ਹੁੰਦਾ ਸੀ ਗੋਪਾਲ ਬਾਪੂ। ਕੌਣ ਆ? ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ ਨੇ।
ਹਾਂ, ਰੋਣਾ।
ਨਾ ਨਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਰੋਣਾ ਕਾਹਤੋਂ ਦੱਸ ਕੀ ਹੋ ਗਿਆ?
ਹਾਂ।
ਰੋਣਾ ਕਾਹਤੋਂ? ਨਾ ਰੋਣਾ, ਤੇਰਾ ਪੁੱਤ ਤੇਰੇ ਨਾਲ ਆ ਨਾ, ਤੇਰੇ ਨਾਲ ਆ ਮੈਂ। ਰੋਣਾ ਨਹੀਂ, ਨਾ ਨਾ, ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ। ਬਾਈ ਤੁਸੀਂ ਸਾਡੇ ਨਾਲ ਤਾਂ ਦੁਸ਼ਮਣ ਸੀ, ਨਾ ਅਸੀਂ ਤੁਹਾਡੇ ਦੁਸ਼ਮਣ ਸੀ, ਹਨਾ।
ਹਾਂ, ਨਹੀਂ ਕਰਦੇ।
ਵਕਤ ਨੇ ਜੋ ਹਾਲਾਤ ਬਣਾਏ, ਪਤਾ ਨਹੀਂ ਰੱਬ ਜਾਣਦਾ ਤੁਸੀਂ ਗਲਤ ਹੋ ਜਾਂ ਉਹ ਰੱਬ ਦੇ ਉਹਨੂੰ ਪਤਾ। ਇਹ ਤੁਸੀਂ 30-35 ਸਾਲਾਂ ਤੋਂ ਫਿਰ ਇਹਦਾ ਕਦੇ ਪੁੱਛਿਆ ਨਹੀਂ ਵੀ ਇਹ ਕੌਣ ਆ, ਕਿੱਥੋਂ ਆਇਆ ਤੂੰ ਭਾਈ?
ਜੋ ਖਾਦਾ ਨਾ ਪੁੱਤ ਲਿਖਾ ਲਿਆ, ਸਭ ਲਿਖਾ ਲਿਆ, ਫਿਰ ਉਹਨੇ ਸਭ ਲਿਖਾਇਆ ਮੇਰਾ ਬੱਚਾ ਮੇਰਾ।
ਕਿੱਥੇ ਲਿਖਾਇਆ ਜੀ ਪੁੱਤ? ਕੀ ਮੰਗਦੇ ਹੋ ਰੱਬ ਤੋਂ?
ਲੈ,
ਇਹ ਤੁਹਾਨੂੰ ਅੱਜ ਵੀ ਪਿਓ ਹੀ ਮੰਨਦਾ, ਤੁਹਾਡੀ ਜਿਹੜੀ ਘਰ ਵਾਲੀ ਮਰ ਗਈ ਉਹਨੂੰ ਮਾਂ ਮੰਨਦਾ, ਪਰ ਇਹਦੇ ਕਰਕੇ ਪਤਾ ਨਹੀਂ ਕਿੰਨੇ ਹੋਰ ਬੰਦਿਆਂ ਨੂੰ ਆਜ਼ਾਦੀ ਮਿਲ ਗਈ।
ਹਾਂਜੀ।
ਅੱਜ ਵੀ ਉਸੇ ਗੱਲ ਤੇ ਖੜੇ ਆ ਵੀ ਇਹ ਰੱਬ ਵਰਗੇ ਬੰਦੇ ਦੀ ਸੇਵਾ ਸਾਨੂੰ ਮਿਲੀ। ਜਿੱਦਣ ਦਾ ਇਹ ਸੁਪਨਿਆਂ ਦੇ ਘਰ ਚ ਆਇਆ ਜੀ, ਸਾਡੇ ਘਰ ਚ ਭਾਗ ਲੱਗ ਗਏ। ਕਹਿੰਦਾ ਉਹਨੂੰ ਇੱਥੇ ਲੈ ਆਓ ਮੁਖਤਿਆਰ ਨੂੰ। ਮੈਂ ਕਿਹਾ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ।
ਠੀਕ।
ਦੇਖੋ ਇਹ ਇੰਨਾ ਜੁੜਿਆ ਹੋਇਆ ਤੁਹਾਡੇ ਨਾਲ। ਹਾਂ, ਕੀ ਹੋਇਆ ਸਰਪੰਚ, ਕੀ ਹੋ ਗਿਆ? ਚੰਗਾ ਨਹੀਂ ਲੱਗਿਆ ਮਿਲਣਾ? ਹੈਂ? ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰੇ ਪਿਓ ਨੇ, ਰੋਣਾ ਨਹੀਂ। ਮੈਂ ਤਾਂ ਹੀ ਤੈਨੂੰ ਪੁੱਛਿਆ ਵੀ ਸੀਗਾ, ਤੂੰ ਉਦੋਂ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ ਉਹ ਬਾਪੂ ਕੀ ਹੋਇਆ? ਰੋਣਾ ਕਾਹਤੋਂ? ਕਾਹਤੋਂ ਰੋਣਾ? ਦੁਬਾਰਾ ਮਿਲਣਾ ਨਹੀਂ ਮਿਲਣਾ? ਤੈਨੂੰ ਐਂ ਲੱਗਿਆ ਵੀ ਲੈ ਕੇ ਜਾਊਗਾ? ਹੈਂ? ਤੈਨੂੰ ਦੁਬਾਰਾ ਥੋੜੀ ਭੇਜੂੰਗਾ ਬਾਪੂ ਮੈਂ ਉਹਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਬਾਪੂ ਗੋਪਾਲ ਦੀ, ਬਾਪੂ ਗੋਪਾਲ ਨੂੰ ਜਿਹੜੇ ਮੁਖਤਿਆਰ ਸਿੰਘ ਚੱਕੀ ਵਾਲੇ ਨੇ ਕਰੀਬ 40-42 ਸਾਲ ਗੁਲਾਮ ਬਣਾ ਕੇ ਰੱਖਿਆ, ਉਹ ਅੱਜ ਮਿਲਣ ਆਇਆ ਬਾਪੂ ਨੂੰ। ਅੱਜ ਉਹ ਆਪਣੀ ਜ਼ਿੰਦਗੀ 'ਚ ਕੀਤੀਆਂ ਗਲਤੀਆਂ ਦਾ ਪਸ਼ਚਾਤਾਪ ਕਰਨ ਆਇਆ, ਉਹਦੀ ਵਾਈਫ ਤੇ ਉਹ, ਕਿਉਂਕਿ ਮੁਖਤਿਆਰ ਸਿੰਘ ਚੱਕੀ ਵਾਲਾ ਵੀ ਬਿਮਾਰ ਹੋ ਗਿਆ ਸੀ, ਚੱਲਣ ਫਿਰਨ ਤੋਂ ਰਹਿ ਗਿਆ ਸੀ, ਉਹਦੀ ਘਰ ਵਾਲੀ ਨੂੰ ਵੀ ਕਰੰਟ ਲੱਗ ਗਿਆ ਸੀ। ਤੁਸੀਂ ਦੇਖੋ ਵੀਡੀਓ ਕਿਸ ਤਰ੍ਹਾਂ ਉਹ ਆਏ। ਅਸੀਂ ਆਪਣੇ ਵੱਲੋਂ ਜੋ ਪੋਜ਼ਿਟਿਵ ਰਿਸਪੌਂਸ ਦੇ ਸਕਦੇ ਸੀ, ਕਿਉਂਕਿ ਇਹ ਜੋ ਬਾਪੂ ਤੇ ਤਸ਼ੱਦਦ ਹੋਇਆ, ਇਹਦਾ ਜਿਹੜਾ ਹਿਸਾਬ ਆ ਉਹ ਤਾਂ ਅਕਾਲ ਪੁਰਖ ਵਾਹਿਗੁਰੂ ਹੀ ਲੈ ਸਕਦੇ ਨੇ। ਪਰ ਬਾਪੂ ਜੀ ਦੇਖ ਕੇ ਉਹਨਾਂ ਨੂੰ ਇੱਕ ਵਾਰ ਤਾਂ ਡਰ ਗਏ ਸੀ ਤੇ ਅਸੀਂ ਬੇਨਤੀ ਕਰਾਂਗੇ ਅੱਗੋਂ ਵੀ ਜੇ ਉਹ ਨਾ ਆਉਣ ਸਾਡੇ ਕੋਲੇ, ਕਿਉਂਕਿ ਉਹਨਾਂ ਦੇ ਆਉਣ ਨਾਲ ਬਾਪੂ ਗੋਪਾਲ ਕਾਫੀ ਜ਼ਿਆਦਾ ਡਿਸਟਰਬ ਹੋ ਗਏ ਸੀ। ਦੇਖਿਓ ਪੂਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਪਾਣੀ ਪੁਲਾਂ ਦੇ ਥੱਲੇ ਦੀ ਨਹੀਂ ਵਗਦਾ, ਪਰ ਅੱਜ ਉਲਟਾ ਪਾਣੀ ਪੁਲਾਂ ਦੇ ਥੱਲੇ ਦੀ ਵਗ ਰਿਹਾ। ਅੱਜ ਬਾਪੂ ਗੋਪਾਲ ਨੂੰ ਮੁਖਤਿਆਰ ਸਿੰਘ ਚੱਕੀ ਵਾਲਾ ਮਿਲਣ ਆਇਆ। ਬਾਈ ਖੁੰਡੀ ਨਾਲ ਤੁਰ ਰਿਹਾ, ਸੋਟੀ ਨਾਲ, ਅਧਰੰਗ ਹੋ ਗਿਆ ਸੀ, ਪੈਰਾਲਾਈਜ਼ ਹੋ ਗਿਆ ਸੀ। ਤੇ ਨਾਲ ਉਹਨਾਂ ਦੇ ਧਰਮ ਪਤਨੀ ਮਾਤਾ ਜੀ ਆਏ ਨੇ, ਕੇਲੇ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ, ਤੇ ਹੋਰ ਕੀ ਲੈ ਕੇ ਆਏ? ਫਲ ਫਰੂਟ, ਬਿਸਕੁਟ ਲੈ ਕੇ ਆਏ ਨੇ, ਬਾਪੂ ਰਸ ਸੰਧਾਰਾ ਲੈ ਕੇ ਆਏ ਨੇ ਬਾਪੂ ਗੋਪਾਲ ਵਾਸਤੇ। ਤੇ ਬਾਪੂ ਗੋਪਾਲ ਨੂੰ ਤਾਂ ਖੰਘ ਹੋਈ ਕਰਕੇ ਕੇਲੇ ਕੂਲੇ ਡਾਕਟਰ ਨੇ ਬੰਦ ਕੀਤੇ ਹੋਏ ਆ। ਬਾਪੂ ਏਸੀ ਵਾਲੇ ਕਮਰੇ 'ਚ ਬੈਠਾ ਇੱਥੇ, ਤੇ ਬਾਪੂ ਵੀ ਹਸਪਤਾਲ ਦਾਖਲ ਸੀ। ਬਾਪੂ ਜੀ ਦੇ ਡਰਿਪ ਲੱਗੀ ਹੋਈ ਸੀਗੀ ਹਜੇ ਵੀ ਹੱਥ ਤੇ। ਸਰਪੰਚ ਸਾਹਿਬ ਖੜੇ ਹੋ ਜਾਓ। ਠੀਕ ਬਾਪੂ ਜੀ, ਉੱਠ ਕੇ ਖੜੇ ਹੋ ਜਾਓ ਮਾੜਾ ਜਿਹਾ।
ਬੀਬੀ।
ਗੋਪਾਲ ਬਾਪੂ ਕੌਣ ਆ? ਮੁਖਤਿਆਰ ਸਿੰਘ ਚੱਕੀ ਵਾਲੇ।
ਮੈਨੂੰ ਕਹਿੰਦੇ ਵੀ ਕਹਿੰਦੇ ਬੁਲਾਓ। ਹੁਣੇ ਮੇਰੇ ਨਾਲ ਗੱਲ ਕਰਦੇ, ਕਹਿੰਦੇ ਬੁਲਾ ਲੈ।
ਹਾਂਜੀ, ਠੀਕ ਹੈ।
ਕੌਣ ਆ ਇਹ? ਕੌਣ ਆ? ਮੁਖਤਿਆਰ ਹੈ ਇਹ?
ਅਮਰਜੀਤ।
ਅਮਰਜੀਤ। ਇਹ ਹੁਣ ਬਿਮਾਰ ਆ ਜੀ, ਖੰਘ ਬਾਹਲੀ ਹੋਈ ਬਾਪੂ ਨੂੰ, ਡਰਿਪ ਲੱਗੀ, ਹਸਪਤਾਲ ਹੀ ਦਾਖਲ ਸੀ, ਰੈਸਟ ਤੇ ਚੱਲ ਰਿਹਾ।
ਅੱਛਾ, ਹਾਂਜੀ, ਠੀਕ ਹੈ ਜੀ।
ਹਾਂ,
ਅੱਛਾ ਜੀ।
ਹੋ ਗਏ 10-15 ਦਿਨ ਹੀ ਹੋ ਗਏ ਬਿਮਾਰ ਚੱਲ ਰਿਹਾ।
ਹਾਂਜੀ ਹਾਂਜੀ, ਹੁਣ ਅਸੀਂ ਤਾਂ 9 ਵਜੇ ਆ ਗਏ ਹਾਂ।
ਅਸੀਂ ਤਾਂ 9 ਵਜੇ।
ਅਸੀਂ ਕਿਤੇ ਬਾਹਰ ਗਏ, ਮੈਂ ਅੱਜ ਮਿਲ ਕੇ ਜਾਣਾ, ਭਾਵੇਂ ਹਨੇਰਾ ਹੀ ਹੋ ਜੇ।
ਬਹਿ ਜਾਓ, ਬਹਿ ਜਾਓ ਤੁਸੀਂ ਵੀ। ਮੁਖਤਿਆਰ ਸਿੰਘ ਜੀ ਬਹਿ ਜਾਓ ਕੋਲੇ, ਬਹਿ ਜਾਓ ਤੇ ਕੋਈ ਨਾ, ਇਹਦੇ ਫਿਰ ਬਹਿ ਜਾਓ ਕੋਲੇ। ਆ ਫੜਾ ਲਓ ਸਾਨੂੰ।
ਮੈਂ ਵੀ ਆ ਗਈ ਹੁਣ। ਅਮਨ ਤੇ ਮੇਰਾ ਕੋਈ ਸੁਣੀ ਵੀ ਨਹੀਂ ਸਾਡੀ, ਕਹਿੰਦਾ ਅਮਨ ਤੇ ਕੋਈ ਬੰਦਾ ਉਹਨਾਂ ਤੇ ਗੱਲ ਕਰਨੀ।
ਵਾਹਿਗੁਰੂ ਜੀ। ਹੁਣ ਜਦੋਂ ਮਰਜ਼ੀ ਆ ਜਾਈਏ ਜੀ।
ਹਾਂ ਹਾਂ, ਜਦੋਂ ਮਰਜ਼ੀ ਆਓ।
ਕਈ ਵਾਰ ਜੇ ਤੁਸੀਂ ਨਾ ਆਓ ਤਾਂ ਤੁਹਾਡੀ ਹਾਜ਼ਰੀ ਤੋਂ ਬਿਨਾਂ ਮਿਲ ਸਕਦੇ।
ਮੈਂ ਮਹਾਂ ਬਚੀ ਹਾਂ।
ਤੁਹਾਡਾ ਇੰਨੇ ਟਾਈਮ ਤੋਂ ਮੁੜ ਕੇ ਹੁਣ ਕਿਵੇਂ ਮਨ ਕਰਿਆ ਕੁਰਸੀ ਚੱਕੇ ਉਹ ਵਾਲੀ?
ਵੀਰ ਜੀ, ਮੈਨੂੰ ਲਾਈਟ ਪੈ ਗਈ ਸੀ।
ਅੱਛਾ, ਲਾਈਟ ਪੈ ਗਈ।
ਇਹਨੂੰ ਲਾਈਟ ਪੈ ਗਈ।
ਲਾਈਟ ਮਤਲਬ ਕਰੰਟ ਲੱਗ ਗਿਆ? ਰੱਖ ਦੇ ਤੁਸੀਂ।
ਪੰਜਾਂ ਉਂਗਲਾਂ ਲੱਗ ਪੰਜਾਂ ਉਂਗਲਾਂ ਏਦਾਂ ਬਸ ਪੰਜਾਂ ਉਂਗਲਾਂ ਲੱਗ ਗਿਆ ਸੀ।
ਬਹਿ ਜਾ ਵੀਰੇ ਤੂੰ। ਆਇਆ ਨਾਲ। ਅੱਛਾ।
ਇਹ ਠੀਕ ਹੋਇਆ ਤੇ ਮੈਂ ਬਿਮਾਰ ਹੋ ਗਿਆ।
ਫਿਰ ਤੁਸੀਂ ਬਿਮਾਰ ਹੋ?
ਹਾਂਜੀ, ਮੈਂ ਗੋਡਿਆਂ ਤੋਂ ਦਵਾਈ ਲੈ ਲਈ ਕਿਤੋਂ, ਉਹਦੇ ਨਾਲ ਅੰਦਰੋਂ ਇਨਫੈਕਸ਼ਨ ਹੋ ਗਈ ਤੇ ਸਾਹ ਹੋ ਗਿਆ।
ਆ ਪਾਸੇ ਨੂੰ ਅਧਰੰਗ ਵੀ ਹੋ ਗਿਆ?
ਅਧਰੰਗ ਨਹੀਂ ਹੋਇਆ ਜੀ, ਇਹ ਡਿਸਕ ਤੋਂ ਲੱਤਾਂ ਨਹੀਂ ਕੰਮ ਕਰਦੀਆਂ।
ਹਾਂ, ਡਿਸਕ ਹਿੱਲ ਗਈ।
ਡਿਸਕ ਹਿੱਲੀ ਆ। ਹਾਂਜੀ।
ਆ ਪਿੰਡ ਵਾਲੇ ਦੱਸਦੇ ਸੀ ਵੀ ਉਹ ਢਿੱਲਾ ਵਾ, ਹੁਣ ਉੱਠਣਾ ਘੱਟ ਹੀ ਆ।
ਹਾਂਜੀ, ਹਾਂਜੀ, ਤੇ ਹੁਣ ਕੁਛ ਫਰਕ ਹੈ ਅੱਗੇ ਨਾਲੋਂ।
ਤੇ ਫਿਰ ਤੁਹਾਨੂੰ ਹੁਣ ਐਂ ਲੱਗਿਆ ਵੀ ਇਹਨੂੰ ਮਿਲ ਕੇ ਆਈਏ, ਵੀ ਚਲੋ ਜੇ ਕੋਈ ਭੁੱਲ ਹੋਈ ਆ ਬਖਸ਼ਾ ਲਈਏ, ਇਦਾਂ ਹੀ ਆ।
ਹਾਂ, ਮਿਲ ਕੇ ਆਈਏ। ਹਾਂਜੀ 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 ਹਾਂਜੀ।
ਦੇਖੋ ਬਾਪੂ ਬਾਈ, ਤੁਸੀਂ ਸਾਡੇ ਨਾਲ ਤਾਂ ਦੁਸ਼ਮਣ ਸੀ, ਨਾ ਅਸੀਂ ਤੁਹਾਡੇ ਦੁਸ਼ਮਣ ਸੀ, ਹਨਾ।
ਹਾਂ ਹਾਂ, ਨਹੀਂ ਨਹੀਂ ਕਰਦੇ।
ਵਕਤ ਨੇ ਜੋ ਹਾਲਾਤ ਬਣਾਏ, ਪਤਾ ਨਹੀਂ ਰੱਬ ਜਾਣਦਾ ਤੁਸੀਂ ਗਲਤ ਹੋ ਜਾਂ ਉਹ ਰੱਬ ਦੇ ਉਹਨੂੰ ਪਤਾ, ਪਰ ਇਹ ਸੁਦਾ ਹੀ ਰੱਬ ਬੰਦਾ ਬਾਪੂ, ਹਨਾ।
ਹਾਂਜੀ, ਬਿਲਕੁਲ, ਹਾਂਜੀ। ਇਹ ਬੰਦਾ, ਹਾਂਜੀ, ਬਿਲਕੁਲ।
ਇਹ ਬੰਦੇ ਨੇ ਤੇਰੇ ਘਰ ਬਾਈ 40 ਸਾਲ ਕੰਮ ਕੀਤਾ ਤੇਰੇ ਪੁੱਤਾਂ ਵਾਂਗੂ।
ਹਾਂ, ਕੀਤਾ ਜੀ, ਹਾਂਜੀ।
ਇਹ ਤੁਹਾਨੂੰ ਅੱਜ ਵੀ ਪਿਓ ਹੀ ਮੰਨਦਾ, ਤੇ ਜਿਹੜੀ ਘਰ ਵਾਲੀ ਮਰ ਗਈ ਉਹਨੂੰ ਮਾਂ ਮੰਨਦਾ ਇਹ।
ਹਾਂਜੀ, ਹਾਂਜੀ।
ਜਿਹੜੀਆਂ ਤੇਰੀਆਂ ਸਾਲੀਆਂ ਤਰਨ ਤਰਨ ਵਾਲੀਆਂ ਜਾਂ ਹੋਰ ਬਾਪੂ, ਉਹਨੂੰ ਇਹ ਮਾਸੀਆਂ ਕਹਿੰਦਾ, ਹਨਾ।
ਆ ਸਾਰਿਆਂ ਦੇ ਨਾਲ, ਹਾਂਜੀ, ਕਹਿੰਦਾ।
ਜਿਹੜੀ ਇਹਨਾਂ ਦੀ ਉਹ ਭੂਆ ਵਾ ਤੁਹਾਡੀ ਭੈਣ, ਉਹਨੂੰ ਇਹ ਭੂਆ ਕਹਿੰਦਾ।
ਹਾਂਜੀ, ਬੂਆ ਕਹਿੰਦਾ, ਹਾਂਜੀ
ਮਤਲਬ ਇਹਦੇ ਤਾਂ ਸਾਰੇ ਰਿਸ਼ਤੇ ਤੁਹਾਡੇ ਨਾਲ ਹੀ ਆ ਬਾਈ।
ਹਾਂਜੀ, ਸਾਡੇ ਹਾਂਜੀ ਹਾਂਜੀ
ਪਰ ਠੀਕ ਆ, ਅਲੱਗ ਗੱਲ ਆ ਵੀ ਜੋ ਹੋਇਆ ਉਸ ਟਾਈਮ। ਤੁਸੀਂ ਦੇਖੋ ਇਹਦੇ ਪੈਰ ਹਨਾ ਕਿਵੇਂ ਹੋ ਗਏ ਵਿਚਾਰੇ ਦੇ, ਅੰਗੂਠੇ ਦੇਖੋ ਟੁੱਟ ਕੇ ਕਿੱਧਰ ਚਲੇ ਗਏ, ਹਨਾ।
ਹਾਂਜੀ ਹਾਂਜੀ ਹਾਂਜੀ
ਹਜੇ ਤੱਕ ਵੀ ਤੁਰ ਨਹੀਂ ਹੁੰਦਾ ਜੀ ਇਹ ਤੋਂ।
ਹਾਂਜੀ, ਨਹੀਂ
ਚੱਪਲਾਂ
ਭਾਈ ਵੀਰ ਜੀ, ਮੈਂ ਕਦੀ ਨਹੀਂ ਮਾਰਿਆ ਕਦੀ ਨਹੀਂ।
ਤੁਰਿਆ ਜਾਂਦਾ।
ਸਿਆਲਾਂ ਦੇ ਵਿੱਚ
ਹਾਂਜੀ, ਹਾਂ,
ਚਲੋ ਮੇਰਾ ਆਸਰਾ ਦੋਵਾਂ ਆਸਰਾ ਬਣਿਆ।
ਇਹਦੇ 10 ਨੰਬਰ ਦੇ ਬੂਟ ਪਾਉਣੇ ਪੈਂਦੇ ਆ ਤੇ ਇਹਦਾ ਪੈਰ 6 ਨੰਬਰ ਦਾ, ਕਿਉਂਕਿ ਉਂਗਲ ਤੇ ਉਂਗਲ ਉਹ ਰੇੜੇ ਦਾ ਫੋੜਾ ਵੱਜਦਾ ਸੀ ਨਾ ਥੱਲੇ, ਉਹ ਊੜਣਾ ਵੱਜਦਾ ਸੀ ਗੂਠੇ ਤੇ, ਉਹ ਗੂਠਾ ਵੜ ਵੜ ਕੇ ਅੰਦਰ ਵੜ ਗਿਆ ਊੜਨੇ ਤੇ ਵੱਜ ਵੱਜ ਕੇ।
ਹਾਂਜੀ, ਠੀਕ ਹੈ, ਆ ਵੀ ਖੁੱਲ੍ਹੇ ਪਾਉਣੇ ਪੈਂਦੇ। ਹਾਂਜੀ ਤੇ ਹਾਂਜੀ ਹਾਂਜੀ, ਹੋ ਗਿਆ, ਹਾਂਜੀ,
ਵੀਰ ਜੀ, ਚਲੋ ਮੰਨੇ, ਮੈਂ ਗਲਤੀ ਮੰਨ ਲਈ। ਮੈਂ ਨਾਲ ਨਾਲ ਪੱਠੇ ਵਾਲੇ ਨਾਲ ਜਾਂਦੀ, ਮੈਂ ਕਦੀ ਗੱਲਾਂ ਨਹੀਂ ਕਰ ਲਿਆ।
ਹਾਂ,
ਕੋਈ ਕੁਛ ਆਖੇ ਮੈਂ, ਚਲੋ ਪਹਿਲਾਂ ਜੋ ਮਰਜ਼ੀ ਹੋਵੇ ਮੇਰਾ।
ਹਾਂਜੀ,
ਚਲੋ ਆਪਾਂ ਉਸ ਚੀਜ਼ 'ਚ ਪੈਣਾ ਨਹੀਂ ਮਾਂ, ਉਹ ਵਾਹਿਗੁਰੂ ਜਾਣਦਾ ਹਨਾ।
ਬਸ ਬਸ ਬਸ
ਹਾਂ, ਬਸ ਜੀ,
ਆਪਾਂ ਨਹੀਂ ਕਹਿੰਦੇ
ਪਰਮਾਤਮਾ ਜਾਣ,
ਹਾਂਜੀ
ਤੁਸੀਂ ਗਲਤ ਸੀ ਜਾਂ
ਪਰਮਾਤਮਾ ਜਾਣ।
ਹਾਂਜੀ,
ਕੌਣ ਸੀ, ਪਰ ਇਹਦੇ ਕਰਕੇ ਪਤਾ ਨਹੀਂ ਕਿੰਨੇ ਹੋਰ ਬੰਦਿਆਂ ਨੂੰ ਆਜ਼ਾਦੀ ਮਿਲ ਗਈ ਬਾਈ, ਹਨਾ।
ਹਾਂ, ਬਸ
ਆਪਾਂ ਨਹੀਂ ਕਹਿੰਦੇ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਵੀ ਅਸੀਂ ਸਜ਼ਾ ਦੇਣ ਵਾਲੇ ਕੌਣ ਆ, ਨਾ ਅਸੀਂ ਤੁਹਾਨੂੰ ਕੋਈ ਕਹੀਏ, ਪਰਮਾਤਮਾ ਜਾਣ।
ਆ ਬਿਲਕੁਲ, ਹਾਂ
ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਦੀ ਬਹੁਤ ਵਧੀਆ ਜੀ ਸੇਵਾ ਕੀਤੀ, ਤਾਂ ਇਹ ਕਹਿੰਦੇ ਆ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜਾਣ, ਤੁਹਾਡਾ ਮਨ ਜਾਣਦਾ ਹਨਾ, ਜਾਂ ਇਹ ਜਾਣਦਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਤੇ ਇਸ ਕਰਕੇ ਆਪਾਂ ਤਾਂ ਅੱਜ ਵੀ ਉਸੇ ਗੱਲ ਤੇ ਖੜੇ ਆ ਵੀ ਇਹ ਰੱਬ ਵਰਗੇ ਬੰਦੇ ਦੀ ਸੇਵਾ ਸਾਨੂੰ ਮਿਲੀ।
ਬਿਲਕੁਲ
ਜਿੱਦਣ ਦਾ ਇਹ ਸੁਪਨਿਆਂ ਦੇ ਘਰ ਚ ਆਇਆ ਜੀ, ਸਾਡੇ ਘਰ ਚ ਭਾਗ ਲੱਗ ਗਏ ਜੀ, ਭਾਗ ਲੱਗ ਗਏ।
ਹਾਂਜੀ, ਠੀਕ ਹੈ ਜੀ, ਬੰਦੇ ਠੀਕ ਸੀ,
ਜਿੱਦਣ ਦਾ ਇਹ ਆਇਆ
ਕੰਮ ਤੇ
ਚੰਗਾ ਹੈ, ਠੀਕ ਹੈ ਜੀ, ਧੰਨਵਾਦ।
ਭਾਗ ਲਾਤੇ ਇਹਨੇ ਸਾਡੇ ਘਰ ਚ।
ਸੱਚਾ ਬਾਈ?
ਹਾਂਜੀ।
ਸਾਡੇ ਘਰੇ ਇੱਥੇ ਕੋਈ ਆਉਂਦਾ ਮਿਲਣ, ਮੈਨੂੰ ਬਾਅਦ ਚ ਮਿਲਦਾ, ਬਾਪੂ ਗੋਪਾਲ ਬਾਰੇ ਪਹਿਲਾਂ ਪੁੱਛਦੇ ਲੋਕ, ਹਨਾ?
ਪਹਿਲਾਂ ਪੁੱਛਦੇ, ਠੀਕ ਹੈ। ਹਾਂਜੀ।
ਤੇ ਐਸੀਆਂ ਰੂਹਾਂ ਰੱਬ ਘੱਟ ਹੀ ਪੈਦਾ ਕਰਦਾ।
ਹਾਂਜੀ।
ਇਹਦਾ ਘਰ ਲੱਭਿਆ, ਪਰਿਵਾਰ ਨਾਲ ਗੱਲ ਹੋਈ, ਇਹਦੀ ਭੈਣ ਆ ਕੇ ਮਿਲ ਕੇ ਗਈ, ਜੀਜਾ ਮਿਲ ਕੇ ਗਿਆ।
ਹਾਂਜੀ। ਠੀਕ ਹੈ।
ਉਹ ਕਰੋੜਾਂਪਤੀ ਬੰਦੇ ਆ ਜੀ ਉਹ ਤਾਂ।
ਹਾਂਜੀ।
ਉਹ ਮੰਨ ਲਓ ਭਰਾ ਨਾਲ ਹੁਣ ਗੱਲ ਕਰਾਈ, ਕਹਿੰਦਾ ਮੈਂ ਆਉਂਗਾ, ਆਇਆ ਹੀ ਨਹੀਂ ਹਜੇ ਤੱਕ, ਹਨਾ? ਮਤਲਬ ਇਹ ਕਹਿੰਦਾ ਰਹਿੰਦਾ ਮੈਂ ਜਾਣਾ, ਹੁਣ ਕੋਈ ਆਉਂਦਾ ਹੀ ਨਹੀਂ ਮੂਹਰੇ, ਰਿਸਪੌਂਸ ਹੀ ਨਹੀਂ ਆ ਰਿਹਾ ਉਹਨਾਂ ਦਾ। ਤੇ ਹੁਣ ਮੈਂ ਇਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਤੂੰ ਤਕੜਾ ਹੋ ਵੀ ਮੈਂ ਤੈਨੂੰ ਲੈ ਕੇ ਚੱਲੂ ਇੰਦੌਰ, ਵੀ ਆਪਾਂ ਚੱਲਾਂਗੇ ਇੰਦੌਰ, ਗੇੜਾ ਕੱਢ ਕੇ ਆਵਾਂਗੇ, ਹਨਾ ਬਾਪੂ?
ਠੀਕ ਹੈ ਜੀ।
ਹਾਂ।
ਬਹੁਤ ਵਧੀਆ।
ਚੱਲਾਂਗੇ ਆਪਾਂ।
ਘਰ ਬਾਰ ਆਏਗਾ।
ਕਿਵੇਂ ਆ? ਠੀਕ ਆ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮੇਰੇ ਪਿਓ ਨੇ। ਨਾ, ਨਾ। ਕਾਹਤੋਂ ਰੋਣਾ ਦੱਸ, ਕਾਹਤੋਂ ਰੋਣਾ? ਕਾਹਤੋਂ ਰੋਣਾ? ਕਾਹਤੋਂ ਰੋਣਾ? ਕਾਹਤੋਂ ਰੋਣਾ? ਕਾਹਤੋਂ ਰੋਣਾ? ਰੋਣਾ ਕਾਹਤੋਂ ਦੱਸ?
ਰੋਣਾ
ਕੀ ਹੋ ਗਿਆ? ਕੀ ਹੋ ਗਿਆ ਦੱਸ? ਕੀ ਹੋ ਗਿਆ? ਕੀ ਹੋ ਗਿਆ? ਡਰ ਲੱਗਦਾ ਹੈ? ਕੀ ਹੋਇਆ ਦੱਸ? ਕੀ ਹੋ ਗਿਆ? ਰੋਣਾ ਕਾਹਤੋਂ? ਨਾ ਰੋਣਾ, ਰੋਣਾ ਨਹੀਂ। ਤੈਨੂੰ ਕੁਛ ਨਹੀਂ ਕਹਿੰਦਾ ਕੋਈ, ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਤੇਰਾ ਪੁੱਤ ਤੇਰੇ ਨਾਲ ਆ ਨਾ? ਤੇਰੇ ਨਾਲ ਆ।
ਰੋਣਾ ਨਹੀਂ ਆ।
ਰੋਣਾ ਨਹੀਂ। ਨਾ, ਨਾ, ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਬਾਪੂ।
ਰੋਣਾ ਨਹੀਂ।
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਮੇਰਾ ਪਿਓ, ਰੋਣਾ ਨਹੀਂ। ਨਾ ਮੇਰਾ ਬਾਪੂ, ਰੋਣਾ
ਰੋਣਾ ਹੀ ਜਾਣਾ ਫਿਰ ਇਹਨੇ ਰਹਿੰਦਾ।
ਬਸ।
ਚੱਲ ਚੱਲ, 2 ਮਿੰਟ ਚੱਲ।
ਆਵਾਂਗੇ ਫਿਰ ਥੋੜ੍ਹੇ ਦੇਰ।
2 ਮਿੰਟ ਚੱਲਦਾ ਜਾਣਾ ਹੈ, ਫੇਰ ਆਗੇ, ਫੇਰ ਲਾਵਾਂਗੇ।
ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਗਾ। ਠੀਕ ਆ? ਇਹ ਤੈਨੂੰ ਅੱਜ ਮਿਲਣ ਆਏ ਨੇ।
ਹਾਂਜੀ।
ਮੁਖਤਿਆਰ ਕਹਿੰਦਾ ਮੈਂ ਮਿਲ ਕੇ ਆਉਣਾ ਗੋਪਾਲ ਬਾਪੂ ਨੂੰ, ਕਹਿੰਦਾ ਮੈਂ ਭੁੱਲਾਂ ਬਖਸ਼ਾ ਕੇ ਆਉਣੀਆਂ ਆਪਦੀਆਂ। ਕਿਉਂ?
ਮੈਂ ਠੀਕ ਹੋ ਗਿਆ, ਆਵਾਂ ਕਰਾਂਗੇ ਹੁਣ ਨਾ।
ਆਇਆ ਕਰੂਗਾ ਹੁਣ ਬਾਪੂ ਤੈਨੂੰ ਮਿਲਣ ਮੁਖਤਿਆਰ ਸਿਉਂ, ਠੀਕ ਆ?
ਹਾਂਜੀ, ਹੁਣ ਮੈਂ ਬਹੁਤ ਫਰਕ ਪੈਂਦਾ, ਠੀਕ ਹੁੰਦਾ ਜਾਂਦਾ ਮੈਂ।
ਘੜੀ ਤਾਂ ਇਹਦੇ ਬੰਨ੍ਹੀ ਹੁੰਦੀ ਹੈ ਜੀ, ਘੜੀ ਕਿੱਥੇ ਤੇਰੀ? ਉੱਪਰ ਪਈ ਆ। ਲੈ ਘੜੀ ਵੀ ਲੈ ਕੇ ਆਏ ਤੇਰੇ ਵਾਸਤੇ। ਬੰਨ੍ਹਣੀ ਆ? ਘੜੀ ਲੈਣੀ ਆ ਇਹ? ਹਾਂ, ਇਹ ਮੁਖਤਿਆਰ ਆ।
ਹਾਂਜੀ।
ਪਛਾਣਦਾ ਨਹੀਂ ਤੂੰ? ਘੜੀ ਲੈਣੀ ਆ ਇਹਨਾਂ ਤੋਂ?
ਹਾਂ, ਬੰਨ੍ਹ ਲਵਾਂ।
ਤੇ ਤੁਹਾਨੂੰ ਪ੍ਰਮਾਤਮਾ ਕਿਰਪਾ ਕਰੇ, ਇਹਦੇ ਦਰਸ਼ਨ ਹੋ ਗਿਆ, ਹੁਣ ਤੁਹਾਡੀ ਜ਼ਿੰਦਗੀ 'ਚ ਤੰਦਰੁਸਤੀ ਆਵੇ, ਖੁਸ਼ੀਆਂ ਆਉਣ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਬਾਪੂ ਨਾਲ ਜੋ ਹੋਇਆ ਚਲੋ ਉਹਨੂੰ ਭੁੱਲ ਕੇ ਮਾਫ ਕਰੇ ਤੇ ਇਹ ਆਪਦੀ ਜ਼ਿੰਦਗੀ ਦੇ ਵਿੱਚ ਹੁਣ ਇੱਥੇ ਸਾਡੇ ਕੋਲੇ ਖੁਸ਼ ਆ, ਵਧੀਆ ਵਾ, ਪਰ ਕਰਮਾਂ ਦੇ ਸੌਦੇ ਆ।
ਹਾਂ।
ਟਾਈਮ ਕੀ ਹੋ ਗਿਆ?
ਟਾਈਮ ਜੀ 5 ਵੱਜ ਗਏ।
ਇਹ ਜਾਈਏ ਫਿਰ, ਹੈਂ, ਮੈਂ ਜਾਵਾਂ, ਫਿਰ ਆਉਂਗੀ, ਚੰਗਾ। ਮੈਂ ਫਿਰ ਆਉਂਗੀ, ਚੰਗਾ, ਫਿਰ ਆਉਂਗੀ। ਮੈਂ ਆ ਜਾਣਾ।
ਹਾਂ, ਹਨੇਰਾ ਹੋ ਜਾਣਾ, ਪਰ ਨਿਗਾਹ ਵੀ ਕੁਝ ਹੋ ਜੀ।
ਹੁਣ ਕੁੱਟਣਾ ਮਾਰਨਾ ਮੈਂ ਦੱਸ। ਤੂੰ ਕਹਿੰਦਾ ਕੁੱਟਣਾ ਮੁਖਤਿਆਰ ਦੇ ਗੋਲੀ ਮਾਰਨੀ ਆ, ਮਾਰ ਚੱਲ। ਦਿਓ ਵੀ ਪਿਸਤੌਲ ਬਾਪੂ ਨੂੰ ਲਿਆ ਕੇ।
ਦਿਓ ਬਈ।
ਦਈਏ ਪਿਸਤੌਲ? ਮਾਰਨੀ ਹੈ ਗੋਲੀ?
ਮਾਰੇਗਾ ਗੋਲੀ ਦੱਸ?
ਮਾਰੂਗਾ।
ਮਾਰੇਗਾ? ਉਹ ਤੇਰੀ ਨੂੰ। ਲਿਆਓ ਵੀ ਪਿਸਤੌਲ ਬਾਪੂ ਨੂੰ ਦਿਓ ਲਿਆ ਕੇ।
ਤਾਂ ਤੇ ਮਾਰ ਦੇ ਕੰਮ ਨੇੜੇ।
ਬਾਈ ਤੈਨੂੰ ਯਾਦ ਵੀ ਬਹੁਤ ਕਰਦਾ, ਚਾਹੇ ਗੁੱਸਾ ਵੀ ਕਰਦਾ ਹੋਵੇ ਤੇ ਨਾ, ਮੈਂ ਕਹਿੰਦਾ ਕੋਈ ਦਿਨ ਇਹੋ ਜਿਹਾ ਨਹੀਂ ਲੰਘਦਾ ਜਿੱਦਣ ਤੈਨੂੰ ਯਾਦ ਨਹੀਂ ਕਰਿਆ।
ਠੀਕ ਹੈ। ਹਾਂ ਹਾਂ
ਅਸੀਂ ਵੀਡੀਓ ਵੇਖਦੇ
ਯਾਦ
ਬਸ ਇਹਨੇ ਪਹਿਲਾਂ ਗੁੱਸੇ 'ਚ ਵੀ ਕਹਿਣਾ ਮੁਖਤਿਆਰ ਕਿੱਥੇ ਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ, ਮੁਖਤਿਆਰ ਮਰ ਗਿਆ,
ਹਾਂ।
ਆ ਵੀ ਆਇਆ ਨਹੀਂ।
ਮਤਲਬ ਐਂ ਹੀ ਕਹੀ ਜਾਣਾ ਇਹਨੇ।
ਅੱਛਾ।
ਜੇ ਇਹਨੇ ਕਹਿਣਾ ਮੁਖਤਿਆਰ ਬਿਮਾਰ ਆ, ਮੁਖਤਿਆਰ ਬਿਮਾਰ ਆ।
ਹਾਂ,
ਪਿੱਛੇ ਜੇ ਤਾਂ ਇਹਨੇ ਮੈਨੂੰ ਇਹ ਗੱਲ ਕਹੀ, ਲੋੜ ਨਹੀਂ ਪੁੱਤ ਕੋਈ ਨਾ, ਵੀ ਤੁਸੀਂ ਮੁਖਤਿਆਰ ਨੂੰ ਇੱਥੇ ਕੋਈ ਪਿੰਡ ਦੇ ਕਹਿ ਗਏ ਬੰਦੇ
ਅੱਛਾ
ਹਾਂ
ਅੱਛਾ,
ਵੀ ਮੁਖਤਿਆਰ ਬਿਮਾਰ ਆ,
ਹਾਂ।
ਹਾਂਜੀ,
ਵੀ ਉਹ ਠੀਕ ਨਹੀਂ, ਉਹਨੂੰ ਤੁਸੀਂ ਇੱਥੇ ਲੈ ਆਓ।
ਅੱਛਾ
ਅੱਛਾ, ਹਾਂਜੀ,
ਇਹ ਮੈਨੂੰ ਕਹੇ, ਕਹਿੰਦਾ ਉਹਨੂੰ ਇੱਥੇ ਲੈ ਆਓ ਮੁਖਤਿਆਰ ਨੂੰ। ਮੈਂ ਕਿਹਾ ਤੂੰ ਕੀ ਕਰੇਗਾ? ਕਹਿੰਦਾ ਮੈਂ ਉਹਦੀ ਸੇਵਾ ਕਰੂੰਗਾ।
ਅੱਛਾ।
ਠੀਕ ਹੈ ਜੀ।
ਦੇਖੋ ਇਹ ਇੰਨਾ ਜੁੜਿਆ ਹੋਇਆ ਤੁਹਾਡੇ ਨਾਲ, ਚਾਹੇ ਜਿਵੇਂ ਮਰਜ਼ੀ ਆ
ਹਾਂਜੀ ਹਾਂਜੀ ਹਾਂਜੀ
ਪਿਆਰ ਆ।
ਹਨਾ, ਪਰ ਦੇਖੋ ਬਚਪਨ ਤੋਂ ਲੈ ਕੇ ਹੁਣ ਤੱਕ ਸਾਰੀ ਉਮਰ ਤੁਹਾਡੇ ਕੋਲ ਤਾਂ ਰਿਹਾ ਮੁਖਤਿਆਰ ਸਿੰਘ ਜੀ।
ਹਾਂਜੀ ਹਾਂਜੀ, ਬਹੁਤ ਜੁੜਿਆ ਹੈ ਰਿਹਾ ਜੀ, ਬਿਲਕੁਲ ਰਿਹਾ ਜੀ।
ਤੇ ਇਹ ਚਾਹੇ ਗੁੱਸੇ ਗਿੱਲੇ ਜੋ ਵੀ ਤੁਹਾਡੇ 'ਚ ਰਹੇ ਹੁਣ, ਤੁਹਾਨੂੰ ਪਿਆਰ ਵੀ ਬਹੁਤ ਕਰਦਾ।
ਹਾਂ, ਪਿਆਰ ਵੀ ਉੱਤੇ ਬਣਿਆ ਜੀ ਸਾਰੇ ਰਿਸ਼ਤਾ।
ਇੱਥੇ ਲੋਕ ਇਹਨੂੰ ਛੇੜਦੇ ਰਹਿੰਦੇ ਸੀ ਵੀ ਤੈਨੂੰ ਮੁਖਤਿਆਰ ਤੋਂ ਪੈਸੇ ਲੈਣੇ ਆ, 20 ਲੱਖ ਲੈਣਾ, 10 ਲੱਖ ਲੈਣਾ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਬੰਦੇ ਨੇ ਸਾਰਾ ਦਿਨ ਤੁਹਾਨੂੰ ਯਾਦ ਕਰਨਾ।
ਹਾਂਜੀ, ਯਾਦ ਕਰਨਾ,
ਹਾਂ
ਹੁਣ ਵੀ ਬਿਮਾਰ ਵੀ ਆ, ਜੇ ਮੈਂ ਇਹਦੇ ਕੋਲ ਜਾਊਂਗਾ ਇਹਨੇ ਤੇਰੇ ਬਾਰੇ ਪੁੱਛਣਾ,
ਹਾਂਜੀ, ਆਪ ਯਾਦ ਕਰਦਾ,
ਹਾਂ।
ਮੁਖਤਿਆਰ ਠੀਕ ਆ, ਮੁਖਤਿਆਰ ਬਿਮਾਰ ਆ।
ਪੁੱਛਣਾ ਜ਼ਰੂਰ। ਹਾਂਜੀ, ਠੀਕ।
ਸਾਡੀ ਗੱਲ ਕਰਾ ਲਿਆ ਕਰੋ ਫੋਨ
ਹਾਂ ਕੋਈ ਨਾ ਕਰਾ ਦਿਆ ਕਰਾਂ।
ਹਾਂ, ਗੱਲ ਕਰਾ ਦਿਆ ਕਰੋ।
ਕਰਾ ਦਿਓ। ਤੇਰਾ ਨੰਬਰ ਦੇ ਦੇ ਆਪਣਾ, ਨੰਬਰ ਆਪਣਾ ਦੇ ਦਿਓ।
ਤੇ ਹੁਣ ਅਸੀਂ ਨਾ, ਤੇ ਅਸੀਂ ਅਗਰ ਕਿੰਨੀ ਕੁ ਦੂਰ ਆ, ਹੁਣ ਇੱਕ ਦੋ ਵਾਰੀ ਆਏ ਹਾਂ ਤੇ ਮਹਿਸੂਸ ਹੁੰਦਾ ਵੀ ਕੋਈ ਗੱਲ ਨਹੀਂ, ਡੇਢ ਘੰਟੇ ਦਾ ਰਾਹ ਜਾਂਦੇ ਜਾਂਦੇ
ਹਾਂ ਲੈ ਲੈਣਾ ਨੰਬਰ ਤੁਹਾਡਾ।
2 ਘੰਟੇ ਲੱਗ।
ਤੇ ਬੰਦਾ ਚੱਲ ਕਿਤੇ।
ਮੁਖਤਿਆਰ ਸਿੰਘ ਜੀ, ਮੈਂ ਸਹੀ ਇੱਕ ਬੇਨਤੀ ਹੈ ਤੁਹਾਡੇ ਤੋਂ, ਸੱਚ ਪੁੱਛਣਾ, ਸੱਚ ਦੱਸਿਓ ਇਹ ਮਿਲਿਆ ਕਿੱਥੋਂ ਦੀ ਤੁਹਾਨੂੰ?
ਹਾਂਜੀ ਹਾਂਜੀ,
ਸਹੀ ਰਿਕੁਐਸਟ ਹੀ ਹੈ ਬਸ।
ਸਹੀ 16 ਨੇ ਗੱਲ ਜੀ, ਸਾਨੂੰ ਅੰਮ੍ਰਿਤਸਰ ਮਿਲਿਆ।
ਅੱਛਾ ਜੀ।
ਇਹ ਆ ਵੀ ਮੇਰੇ ਭਰਾ ਮੈਨੂੰ ਛੱਡ ਗਏ ਆ, ਗੁਰਦੁਆਰਾ ਕੋਈ ਆਪਣਾ ਹਸਪਤਾਲ ਲੱਗਾ ਗੁਲਾਬ ਦੇਵੀ ਜਲੰਧਰ 'ਚ, ਉੱਥੇ ਛੱਡ ਕੇ ਗਏ ਸੀ ਨਾ
ਉੱਥੇ ਨਹੀਂ ਛੱਡਿਆ, ਅੰਮ੍ਰਿਤਸਰ ਛੱਡ ਗਏ ਤੇ।
ਨਹੀਂ ਤੇਰੇ ਭਰਾ ਕਿੱਥੇ ਛੱਡ ਕੇ ਗਿਆ ਸੀ ਤੈਨੂੰ?
ਅੰਮ੍ਰਿਤਸਰੋਂ ਤਾਂ
ਜਲੰਧਰ ਛੱਡ ਗਏ ਤੇ।
ਕਿੱਥੇ?
ਯਤੀਮਖਾਨਾ।
ਯਤੀਮਖਾਨੇ।
ਯਤੀਮਖਾਨੇ।
ਹਾਂ।
ਉੱਥੋਂ ਕਿਤੇ ਜਦੋਂ 84 ਤੋਂ ਪਿੱਛੇ ਉੱਥੇ ਗੇੜਾ ਗੂੜਾ ਮਾਰਨ ਕੇ ਦਰਸ਼ਨ ਪਾਣੀ ਕਰਨ ਗਿਆ, ਅੱਠੀ ਦਹੀ ਦੇਣੀ। ਫਿਰ ਮਹੀਨੇ ਕੇ ਬਾਅਦ ਗਿਆ ਤੇ ਉੱਥੇ ਦੀਵਾਨ ਲੱਗਾ ਸੀ ਆਪਣੇ ਮੰਜੀ ਵਾਲਾ। ਉਹ ਦਿਨ ਸੀ ਠੰਡ ਬੜੀ ਪੈਂਦੀ ਸੀ। ਇਹ ਉੱਥੇ ਕੌਲੇ ਦੇ ਨਾਲ ਬੈਠਾ, ਇਹਦੇ ਕੋਲ ਲੀੜਾ ਲੂੜਾ ਨਹੀਂ ਸੀ। ਮੇਰੇ ਘਰ ਦੇ ਦੂਜੇ ਸੀ ਪਹਿਲੇ, ਤੇ ਉਹਨਾਂ ਨੂੰ ਉੱਤੇ ਚੌਲ, ਮੈਂ ਕਿਹਾ ਇਹਨੂੰ ਦੇ ਦਈਏ ਚੌਲ, ਵਿਚਾਰਾ ਠੰਡ ਨਾਲ ਡਰਦਾ। ਉੱਥੋਂ ਫਿਰ ਅਸੀਂ ਇਹਨੂੰ ਪੁੱਛਿਆ ਤੇ ਆਂਦਾ ਵੀ ਮੈਨੂੰ ਲੈ ਚਲੋ। ਉੱਥੋਂ ਸਾਡੇ ਨਾਲ।
ਉਦੋਂ ਤਾਂ ਜਵਾਨ ਸੀ,
ਹਾਂ, ਉਦੋਂ ਤਾਂ ਕਾਲੀ ਦਾੜੀ ਸੀ, ਹਾਂਜੀ, ਕਾਲੀ ਦਾੜੀ ਤੇ
ਕਾਲੀ ਦਾੜੀ ਸੀ ਹਨਾ। ਹਾਂ
ਇਹਨਾਂ ਕੋਲ ਬੱਚਾ ਹੀ ਨਹੀਂ ਸੀ ਇਹਨਾਂ ਦਾ ਬੱਚਾ।
ਜਵਾਨ ਸੀ। ਹਾਂਜੀ,
ਹਾਂ, ਜਵਾਕ ਵਾਂਗੂ ਹੀ ਸੀਗਾ ਯਾਨੀ ਕਿ।
ਹਾਂ, ਦੋ ਬੱਚੇ ਨਾਲ ਹੋ ਗਏ, ਮਰ ਗਏ ਪਹਿਲਾਂ, ਇਹ ਆਉਣ ਤੋਂ ਪਹਿਲਾਂ ਹੀ।
ਜਵਾਕ ਨਹੀਂ ਸੀ। ਤੇ ਹਾਂਜੀ ਹਾਂਜੀ, ਉਹ ਹੁਣ ਤੋਂ ਪਹਿਲਾਂ ਹੀ ਗੁਜ਼ਰ ਗਏ।
ਹੂੰ। ਅੱਛਾ, ਉੱਥੋਂ ਮਿਲਿਆ ਸੀ
ਉੱਥੋਂ ਮਿਲੇ, ਹਾਂਜੀ, ਦਰਬਾਰ ਸਾਹਿਬ।
ਦਰਬਾਰ ਸਾਹਿਬ ਤੋਂ।
ਹਾਂਜੀ,
ਦਰਬਾਰ ਸਾਹਿਬ ਦੇ ਮੂਹਰੇ ਦਿਉੜੀ ਵਾਲੇ ਪਾਸੇ ਪਿਆ ਸੀ?
ਜਿੱਥੇ ਦੀਵਾਨ ਲੱਗਦਾ।
ਅੰਦਰ ਦੀਵਾਨ ਹਾਲ 'ਚ?
ਦੀਵਾਨ ਹਾਲ ਦੇ ਵਿੱਚ।
ਬੈਠਾ ਸੀ।
ਅੱਛਾ, ਅੰਦਰ।
ਹਾਂਜੀ।
ਅੰਦਰ ਮਿਲਿਆ ਸੀ।
ਉਹ ਦੀਵਾਨ ਹਾਲ ਸਵੇਰੇ ਜਦੋਂ ਦੀਵਾਨ ਦੀ ਸਮਾਪਤੀ ਹੋਈ ਤੇ ਉੱਥੇ ਫਿਰ ਚਾਹ ਚੂਹ ਪਿਆਈ ਸਿੰਘਾਂ ਨੂੰ, ਬਾਲਟੀ ਚ ਲਿਆਂਦੀ, ਇਹਨਾਂ ਨੂੰ ਵੀ ਛਕਾਈ। ਇਹ ਫਿਰ ਕੰਬੀ ਜਾਏ, ਇਹਨੂੰ ਫਿਰ ਅਸੀਂ
ਠੰਡ ਦੇ ਦਿਨ ਸੀ, ਹੈਂ?
ਨੇ ਪੋਹ ਦੇ ਦਿਨ, ਧੁੰਦ ਬੜੀ ਪੈਂਦੀ ਸੀ।
ਅੱਛਾ, ਪੋਹ ਦਾ ਮਹੀਨਾ ਸੀ।
ਪੋਹ ਦਾ ਮਹੀਨਾ ਸੀ, ਹਾਂਜੀ।
ਪੋਹ ਮਾਘ।
ਤੇ ਸਰੀਰ ਇਹਦਾ ਐਂ ਕੰਬਦਾ ਸੀ, ਦੋ ਸਿਰ ਭਾਰ ਨਹੀਂ ਸੀ ਚੁੱਕ ਸਕਦਾ।
ਇਹਦੀਆਂ ਪੁਰਾਣੀਆਂ ਫੋਟੋਆਂ ਫਾਟੋਆਂ ਕਿਸੇ ਵਿਆਹ ਸ਼ਾਦੀ ਦੀਆਂ ਤੁਹਾਡੇ ਕੋਲ ਪਈਆਂ ਹੋਣਗੀਆਂ?
ਵੇਖ ਲਾਂਗੇ, ਕਿਤੇ ਵਿਆਹ ਸ਼ਾਦੀ ਦੀਆਂ ਸ਼ਾਇਦ ਕਿਤੇ ਹੋਣ।
ਹਨਾ?
ਹਾਂਜੀ, ਆਪਣੇ ਭਰਾਵਾਂ ਭਰੂਵਾਂ ਦੇ ਵਿਆਹ ਹੋਇਆ ਜਾਂ ਕਿਤੇ ਮਿਲ ਗਈ ਤਾਂ ਫਿਰ।
ਹਾਂ, ਕਿਸੇ ਦੀ ਐਲਬਮ 'ਚ ਹੋਈਆਂ ਤਾਂ ਦੇਖ ਕੇ ਦਿਓ।
ਐਲਬਮ 'ਚ ਹੋਈਆਂ ਤੇ ਲੈ ਆਵਾਂਗੇ।
ਸੋਨੂ ਘਰ, ਸੋਨੂ ਘਰ।
ਆ ਸੋਨੂ ਘਰ ਹੀ।
ਓ ਵਾਹਿਗੁਰੂ ਸੱਚੇ। ਉਦੋਂ ਤੁਸੀਂ ਵੀ ਪਿੰਡ 'ਚ ਨਹੀਂ ਰਹਿੰਦੇ, ਖੇਤ 'ਚ ਰਹਿੰਦੇ ਸੀ ਪਹਿਲਾਂ, ਹਨਾ?
ਹਾਂਜੀ, ਖੇਤ 'ਚ।
ਫਿਰ ਉਦੋਂ ਬਾਅਦ ਤੁਸੀਂ ਪਿੰਡ ਆ ਕੇ ਚੱਕੀ ਲਾਈ ਹੈ?
ਨਹੀਂ, ਮੈਂ ਪਿੰਡ ਹੀ ਰਹਿੰਦਾ ਪਹਿਲਾਂ।
ਅੱਛਾ, ਨਹੀਂ, ਜਦੋਂ ਇਹ ਮਿਲਿਆ ਕਹਿੰਦੇ ਉਦੋਂ ਤੁਸੀਂ ਖੇਤ 'ਚ ਨਹੀਂ
ਇਹ ਜਦੋਂ ਮਿਲਿਆ ਜੀ, ਉਦੋਂ ਮੈਂ ਮਹੂ ਏਰੀਏ ਸੀ।
ਆ, ਮਹੂ ਏਰੀਏ 'ਚ ਕਿਤੇ ਰਹਿੰਦੇ ਸੀ।
ਹਾਂਜੀ, ਉਦੋਂ ਮੰਡ ਜਿਹੇ ਏਰੀਆ ਸੀ, ਮਹੂ ਏਰੀਆ।
ਉਹ ਮੈਂ ਮੁੜ ਕੇ ਆਉਂ ਅੱਛਾ, ਹੁਣ ਦੀ ਰਾਂਦਾ ਨਾ ਲੇਟਾਂ ਗਾੜੀ ਪੈਣੀ, ਮੋਟਰਸਾਈਕਲ ਤੇ ਜਾਣਾ ਹੈ, ਮੈਂ ਆਉਂਗਾ, ਕਦੋਂ ਆਵਾਂ?
ਜਿਤਨਾ ਬੜਾ ਕਰ ਆਵਾਂਗੇ ਫਿਰ ਅਸੀਂ।
ਹੁਣ ਜਦੋਂ ਮਰਜ਼ੀ ਆ ਜਾਇਆ ਕਰੋ ਜੀ ਤੁਸੀਂ, ਮਿਲ ਕੇ ਜਾਇਆ ਠੀਕ ਆ ਮੁਖਤਿਆਰ ਬਾਬੇ, ਆਪਣੇ ਗੋਪਾਲ ਬਾਪੂ, ਮੁਖਤਿਆਰ ਬਾਬਾ ਕਹਿੰਦਾ ਮੈਂ ਜਾਣਾ, ਫਿਰ ਹਫ਼ਤੇ ਤੱਕ ਮੈਂ ਫੇਰ ਆਉਂਗਾ।
ਹਫ਼ਤੇ ਤੱਕ ਮੈਂ ਆਉਂਗਾ, ਹਾਂ। ਹਫ਼ਤੇ ਤੱਕ ਫਿਰ ਆਉਂਗਾ ਮੈਂ। ਆਵਾਂਗੇ ਅਸੀਂ।
ਅੱਜ ਮੈਂ ਗਿਆ ਹੋਇਆ ਸੀ ਬਾਪੂ ਬਾਹਰ।
ਅੱਜ ਥੋੜਾ ਤਾਂ
ਇਹ ਬਾਹਰ ਇਹ ਉਡੀਕਦੇ ਸੀ ਸਵੇਰ ਦੇ ਹੀ ਬੈਠੇ। ਮੈਂ ਤਾਂ ਨਹੀਂ ਮਿਲਾਇਆ, ਮੈਂ ਕਿਹਾ ਮੈਂ ਆਪ ਆ ਕੇ ਮਿਲਾਉਂਗਾ ਬਾਪੂ ਨੂੰ। ਅੱਜ ਤੋਂ ਮਹੀਨਾ ਕੁ ਪਹਿਲਾਂ ਮੁਖਤਿਆਰ ਸਿੰਘ ਹੁਣੀ ਮਿਲਣ ਆਏ ਬਾਪੂ ਨੂੰ। ਮੈਨੂੰ ਫੋਨ ਆਇਆ, ਮੈਂ ਉਦੋਂ ਬਾਹਰ ਸੀ ਤੇ ਮੈਂ ਆਪਣੇ ਟੀਮ ਮੈਂਬਰਾਂ ਨੂੰ ਕਿਹਾ ਵੀ ਹਜੇ ਮਿਲਾਇਓ ਨਾ, ਵੀ ਬਾਪੂ ਇਹ ਨਾ ਹੋਵੇ ਵੀ ਫੇਰ ਅੱਗੇ ਕੋਈ ਗੱਲ ਜੇ ਹੋ ਜਾਵੇ, ਡਰ ਜਾਵੇ ਜਾਂ ਦਿਮਾਗ ਤੇ ਇਹਦੇ ਗਲਤ ਅਸਰ ਪੈ ਜਾਵੇ। ਹਾਂ, ਤਾਂ ਫਿਰ ਉਦਣ ਇਹ ਮੁੜ ਗਏ ਸੀ। ਅੱਜ ਇਹ ਦੁਬਾਰਾ ਮਹੀਨੇ ਬਾਅਦ ਦੋਨੋਂ ਹਸਬੈਂਡ ਵਾਈਫ ਬਾਪੂ ਗੋਪਾਲ ਨੂੰ ਮਿਲਣ ਆਏ ਨੇ। ਅੱਜ ਵੀ ਇਹ ਕਾਫੀ ਟਾਈਮ ਤੋਂ ਬੈਠੇ ਸੀ ਸਵੇਰ ਦੇ ਹੀ, ਤੇ ਹੁਣ ਅਸੀਂ ਬਾਪੂ ਗੋਪਾਲ ਨੂੰ ਮਿਲਾਇਆ। ਬਾਪੂ ਗੋਪਾਲ ਵੀ ਥੋੜੇ ਢਿੱਲੇ ਚੱਲਦੇ ਨੇ, ਡ੍ਰਿਪ ਲੱਗੀ ਹੋਈ ਹੈ, ਤੁਸੀਂ ਦੇਖਦੇ ਹੋ। ਬਾਪੂ ਦੀ ਸਿਹਤ ਥੋੜੀ ਠੀਕ ਨਹੀਂ ਸੀ ਤੇ ਬਾਪੂ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ। ਤੇ ਅੱਜ ਬਾਪੂ ਜੀ ਨੂੰ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ, ਇਹ ਦੋਨੋਂ ਮਿਲਣ ਆਏ ਨੇ। ਬਾਪੂ ਗੋਪਾਲ ਨੇ 40 ਸਾਲ ਇਸ ਪਰਿਵਾਰ ਦੇ ਕੋਲੇ ਕੱਟੇ ਨੇ। ਮੁਖਤਿਆਰ ਸਿੰਘ ਨੂੰ ਇਹ ਬਾਪੂ ਗੋਪਾਲ ਜੀ ਦਰਬਾਰ ਸਾਹਿਬ ਦੇ ਅੰਦਰ ਦੀਵਾਨ ਹਾਲ ਦੇ ਵਿੱਚ ਪਏ ਮਿਲੇ ਸੀ। 1984 ਤੋਂ ਬਾਅਦ ਦੀ ਗੱਲ ਆ।
ਹਾਂਜੀ।
ਉੱਥੇ ਯਾਨੀ ਕਿ 85-85 ਦੀ ਗੱਲ ਆ ਜਾਂ 84 ਦੇ ਵਿੱਚ ਹੀ ਅਖੀਰਲੇ ਸਮੇਂ 'ਚ, ਜਦੋਂ 84 ਦੇ ਵਿੱਚ ਜੂਨ ਦੇ ਵਿੱਚ ਉੱਥੇ ਜੋ ਕਤਲੋਗਾਰਤ ਹੋਈ ਆ ਤੇ ਅੱਗੋਂ ਜਾ ਕੇ ਦਸੰਬਰ ਦੇ ਵਿੱਚ ਜਾ ਕੇ ਕਿਤੇ ਇਹ ਮਿਲੇ ਆ। ਦਸੰਬਰ ਦੇ ਵਿੱਚ ਠੰਡ ਦੇ ਵਿੱਚ ਬਾਪੂ ਗੋਪਾਲ ਉੱਥੇ ਦੀਵਾਨ ਹਾਲ 'ਚ ਪਏ ਸੀ। ਬਾਪੂ ਜੀ ਦੱਸਦੇ ਆ ਵੀ ਠੰਡ ਦੇ ਵਿੱਚ ਕੰਬੀ ਜਾਂਦਾ ਸੀ, ਵੀ ਮੇਰੀ ਪਤਨੀ ਨੇ, ਜਿਹੜੀ ਇਹਨਾਂ ਦੀ ਪਹਿਲੀ ਪਤਨੀ ਸੀ, ਉਹਨੇ ਬਾਪੂ ਗੋਪਾਲ ਦੇ ਉੱਤੇ ਆਪਣਾ ਸ਼ਾਲ ਦੇਤਾ ਤੇ ਬਾਪੂ ਗੋਪਾਲ ਇਹਨਾਂ ਦੇ ਕੋਲੇ ਆ ਕੇ ਬੈਠ ਗਿਆ। ਚਾਹ ਚੂਹ ਪਿਲਾਤੀ ਇਹਨਾਂ ਨੇ। ਜਦੋਂ ਚਾਹ ਪਾਣੀ ਛਕਾਇਆ ਤਾਂ ਬਾਪੂ ਗੋਪਾਲ ਨੂੰ ਇਹਨਾਂ ਨੇ ਪੁੱਛਿਆ ਵੀ ਤੂੰ ਕਿੱਥੋਂ ਆਇਆ? ਉਹਨੇ ਦੱਸਿਆ ਮੇਰੇ ਭਰਾ ਮੈਨੂੰ ਛੱਡ ਕੇ ਚਲੇ ਗਏ ਜਲੰਧਰ ਯਤੀਮਖਾਨੇ 'ਚ, ਮੁੜ ਕੇ ਮੈਨੂੰ ਲੈਣ ਨਹੀਂ ਆਇਆ ਕੋਈ।
ਹਾਂਜੀ
ਤੇ ਮੁਖਤਿਆਰ ਸਿੰਘ ਜੀ ਫਿਰ ਇਹਨੂੰ ਆਪਣੇ ਨਾਲ ਲੈ ਆਏ ਆਪਣੇ ਘਰੇ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਮੁਖਤਿਆਰ ਸਿੰਘ ਦੇ ਨਾਲ ਹੀ ਕੱਟੀ ਆ। ਜੋ ਬਾਪੂ ਬਾਰੇ ਤੁਸੀਂ ਗੱਲਾਂ ਸੁਣੀਆਂ, ਦੇਖੀਆਂ, ਉਹ ਸਾਰੀਆਂ ਤੁਸੀਂ ਜਾਣਦੇ ਹੋ ਭਲੀ ਭਾਂਤ।
ਹਾਂਜੀ ਹਾਂਜੀ ਹਾਂਜੀ
ਅੱਜ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰਾਂਗੇ, ਪਰ ਅੱਜ ਮੁਖਤਿਆਰ ਸਿੰਘ ਜੀ ਤੇ ਅਮਰਜੀਤ ਕੌਰ ਬਾਪੂ ਜੀ ਨੂੰ ਮਿਲਣ ਆਏ ਆ। ਅਸੀਂ ਇੱਥੇ ਆਇਆਂ ਨੂੰ ਇਹਨਾਂ ਨੂੰ ਕੋਈ ਇੱਦਾਂ ਦੀਆਂ ਗੱਲਾਂ ਕਹੀਏ ਜਾਂ ਕੁਛ ਸੁਣਾਈਏ, ਸਾਡਾ ਉਹ ਸੁਭਾਅ ਨਹੀਂ।
ਹਾਂਜੀ।
ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਗੋਪਾਲ ਨੂੰ ਕਿਸੇ ਵੀ ਰੂਪ 'ਚ ਕੁਛ ਚੰਗਾ ਲੱਗੇ, ਸਾਨੂੰ ਇਸ ਗੱਲ ਦੀ ਖੁਸ਼ੀ ਆ। ਬਾਪੂ ਗੋਪਾਲ ਮੁਖਤਿਆਰ ਜੀ ਨੂੰ ਬਹੁਤ ਯਾਦ ਕਰਦਾ ਰਹਿੰਦਾ ਸੀ, ਚਾਹੇ ਉਹ ਕਈ ਵਾਰੀ ਗੁੱਸੇ 'ਚ ਯਾਦ ਕਰਦੇ ਸੀ, ਮੈਂ ਮਾਰ ਦੇਣਾ, ਮੈਂ ਗੋਲੀ ਮਾਰ ਦੂੰ, ਮੈਂ ਮਾਰ ਦੂੰ, ਮੇਰੇ ਪੈਸੇ ਲੈਣੇ ਆ, ਮੈਂ ਚੱਕੀ ਲੈਣੀ ਆ, ਮੇਰੀ ਚੱਕੀ ਲਿਆ ਕੇ ਦਿਓ। ਤੇ ਕਿਤੇ ਕਈ ਵਾਰੀ ਇਹ ਵੀ ਕਹਿੰਦਾ ਸੀ ਵੀ
ਚੱਕੀ ਆਪਾਂ ਇੱਥੇ ਲੈ ਆਉਣੇ ਆ।
ਚੱਕੀ ਲਾ ਦੇ, ਚੱਕੀ ਲਾ ਦੇ, ਲਿਆ ਕੇ ਗੱਲ ਚੱਕੀ ਲਾ ਦੇ, ਇੱਥੇ ਲਿਆ ਕੇ ਲਾ ਦੇ ਚੱਕੀ ਆ, ਇੱਥੇ ਲਾ ਦੇ ਚੱਕੀ।
ਮੁਖਤਿਆਰ ਨੂੰ ਮੈਂ ਮਿਲਣਾ ਵਾ। ਤੇ ਅੱਜ ਉਹ ਮਿਲਣ ਆ ਗਏ ਨੇ, ਇਹੀ ਸਾਡੇ ਲਈ ਖੁਸ਼ੀ ਦੀ ਗੱਲ ਆ। ਤੁਸੀਂ ਵੀ ਕਰਿਓ ਅਰਦਾਸ ਬਾਪੂ ਗੋਪਾਲ ਦੀ ਸਿਹਤ ਯਾਬੀ ਲਈ।
ਇੱਥੇ ਲੈ ਆਈ।
ਤੇ ਅੱਜ ਮੁਖਤਿਆਰ ਸਿੰਘ ਚੱਕੀ ਵਾਲੇ ਬਾਪੂ ਜੀ ਨੂੰ ਮਿਲਣ ਆਏ ਨੇ। ਇਹ ਵੀ ਆਪਣੀ ਜ਼ਿੰਦਗੀ 'ਚ ਬਿਮਾਰ ਨੇ, ਇਹ ਵੀ ਆਪਣੀ ਜ਼ਿੰਦਗੀ 'ਚ ਹੁਣ ਕਹਿੰਦੇ ਵੀ ਮੁੜ ਕੇ ਢਲਦੇ ਪਰਛਾਵੇਂ ਵਾਲੀ ਗੱਲ ਆ, ਵੀ ਇਹ ਵੀ ਆਪਣੀਆਂ ਉਹਨਾਂ ਕੀਤੀਆਂ ਹੋਈਆਂ ਉਸ ਸਮੇਂ ਦੀਆਂ ਕੋਈ ਕਮੀਆਂ ਪੇਸ਼ੀਆਂ ਗਲਤੀਆਂ ਨੂੰ ਸੁਧਾਰਨ ਦੇ ਲਈ ਬਾਪੂ ਗੋਪਾਲ ਨੂੰ ਮਿਲਣ ਦੇ ਲਈ, ਕਿਉਂਕਿ ਇਹਨਾਂ ਦਾ ਵੀ ਦੇਖੋ ਇੰਨੇ ਸਾਲ 40 ਸਾਲ ਜ਼ਿੰਦਗੀ ਦੇ ਇਕੱਠਿਆਂ ਕੱਢੇ ਆ ਦੋਨਾਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਪੂ ਗੋਪਾਲ ਦਾ ਤਾਂ ਮਾਲਕ ਸੀਗਾ ਇੱਕ ਕਿਸਮ ਦਾ, ਬਾਪੂ ਗੋਪਾਲ ਦੇ ਘਰ ਦਾ ਮਤਲਬ
ਹਾਂਜੀ
ਮੈਂਬਰ ਸੀ।
ਇੱਕ ਮੈਂਬਰ ਸੀ ਮੁਖਤਿਆਰ ਸਿੰਘ ਦੇ ਘਰ ਦਾ ਬਾਪੂ ਗੋਪਾਲ। ਤੇ
ਬਿਲਕੁਲ ਜੀ।
ਚੱਲੀ ਫਿਰ ਆਏ
ਅੱਜ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਵੀ ਸਾਰਿਆਂ ਨੇ ਪੋਜ਼ਿਟਿਵ ਗੱਲ ਕਰਿਓ, ਕੋਈ ਮਾੜਾ ਚੰਗਾ ਨਾ ਬੋਲਿਓ, ਤੇ ਗਲਤੀ ਮਾਫ ਮਾਤਾ ਹੁਣੀ ਕਹਿੰਦੇ ਆ।
ਅਰਦਾਸ ਬੇਨਤੀ ਕਰਿਓ, ਮਹਾਰਾਜ ਭਲਾ ਕਰੇ।
ਆਪਾਂ ਸਾਰਿਆਂ ਨੇ
ਦੋ
ਆ ਭਾਜੀ।
ਇਸ ਗੱਲ ਨੂੰ ਵੱਡੇ ਦਿਲ ਦੇ ਨਾਲ ਇਸ ਗੱਲ ਨੂੰ ਕਬੂਲ ਕਰਨਾ।
ਹਾਂਜੀ।
ਬਾਪੂ ਗੋਪਾਲ ਜੀ ਨੂੰ ਬਾਕੀ ਪੁੱਛਾਂਗੇ ਬਾਪੂ ਗੋਪਾਲ ਦਾ ਮਨ ਕੀ ਕਹਿੰਦਾ ਇਸ ਤੋਂ ਬਾਅਦ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਈਏ ਮਿਲਣ ਮੁੜ ਕੇ ਆਈਏ ਮਿਲਣ, ਦੱਸ ਮੈਨੂੰ। ਹਾਂ,
ਬਾਪੂ ਗੋਪਾਲ ਮਿਲਣ ਆਇਆ ਕਰਨ ਤੈਨੂੰ ਇਹ ਕਿ ਨਾ? ਹਾਂ ਜਾਂ ਨਾ ਦੱਸ।
ਦੱਸ ਮੈਨੂੰ।
ਮਿਲਣ ਆਉਣ? ਨਹੀਂ ਨਹੀਂ, ਗੁੱਸੇ 'ਚ ਆ ਤੁਹਾਡੇ ਨਾਲ ਹਜੇ।
ਹਾਂ, ਤੇ
ਚਲ ਠੀਕ ਹੈ। ਨਾ ਨਾ ਨਾ, ਮੈਂ ਜਾ ਆਉਂਗੀ, ਤੂੰ ਆਇਆ, ਮੈਂ ਆਉਂਗੀ, ਹਾਂ ਆਉਂਗੀ ਆਉਂਗੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਆਇਆ ਕਰੋ ਮਿਲਣ।
ਹਾਂਜੀ, ਠੀਕ ਹੈ ਜੀ।
ਤੇ ਬਸ ਇਹਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਭਾਵਨਾ ਪੈਦਾ ਹੋਵੇ ਪੋਜ਼ਿਟਿਵ ਦੀ।
ਹਾਂ ਹਾਂ, ਹਾਂਜੀ
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ
ਹਾਂਜੀ।
ਆਂਦਾ ਤੂੰ ਆਇਆ ਕਰ।
ਇਹ ਤੁਹਾਨੂੰ ਮਿਲਣਾ ਚਾਹਵੇ ਬਸ।
ਹਾਂ ਹਾਂ, ਬਸ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂ।
ਅਸੀਂ ਤਾਂ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਜੀ। ਦੇਖੋ ਸਾਡੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ, ਨਾ ਨਿੱਜੀ, ਨਾ ਆਪਾਂ ਜਾਣਦੇ ਸੀ ਪਹਿਲਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਪਰਮਾਤਮਾ ਨੇ ਮੇਲ ਕਰਾਉਣੇ ਸੀਗੇ, ਇਹ ਬਾਪੂ ਰਾਹੀਂ ਮੇਲ ਹੋਏ ਆਪਣੇ।
ਆਵਾਂਗੇ ਫਿਰ, ਮਿਲ ਕੇ ਜਾਵਾਂਗੇ। ਹਾਂਜੀ, ਹਾਂਜੀ, ਚੰਗਾ ਜੀ, ਗੁਰਪ੍ਰੀਤ ਸਿੰਘ ਜੀ, ਬੜਾ ਧੰਨਵਾਦ।
ਠੀਕ ਹੈ। ਠੀਕ ਹੈ।
ਹੈਂ।
ਹਾਂ, ਕੀ ਹੋਇਆ ਸਰਪੰਚ? ਕੀ ਹੋ ਗਿਆ? ਚੰਗਾ ਨਹੀਂ ਲੱਗਿਆ ਮਿਲਣਾ? ਹੈਂ? ਰੋਣਾ ਨਹੀਂ ਬਾਪੂ, ਰੋਣਾ ਨਹੀਂ, ਮੇਰੇ ਪਿਓ ਨੇ, ਰੋਣਾ ਨਹੀਂ। ਸੌਰੀ ਬਾਪੂ। ਮੈਂ ਤਾਂ ਬਾਪੂ ਪਹਿਲਾਂ ਆਏ ਸੀ, ਮੋੜ ਤੇ ਸੀਗੇ, ਮੈਂ ਕਿਹਾ ਮੈਂ ਨਹੀਂ ਮਿਲਾਉਣਾ ਹੈਗਾ। ਹੁਣ ਦੁਬਾਰਾ ਫੇਰ ਆ ਗਏ, ਸਵੇਰ ਦੇ 8 ਵਜੇ ਤੇ ਆਏ ਬੈਠੇ ਸੀ ਬਾਪੂ। ਮੈਂ ਤਾਂ ਹੀ ਤੈਨੂੰ ਪੁੱਛਿਆ ਵੀ ਸੀਗਾ, ਤੂੰ ਉਦੋਂ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ? ਉਹ ਬਾਪੂ ਆ ਜਾ ਉਰੇ ਆ ਜਾ। ਉਦੋਂ ਤਾਂ ਤੂੰ ਕਹਿੰਦਾ ਸੀ ਹਾਂ ਮੈਂ ਮਿਲਣਾ ਵਾ। ਹੈਂ? ਕੀ ਹੋ ਗਿਆ ਦੱਸ? ਨਾ। ਕੀ ਹੋ ਗਿਆ? ਕੀ ਹੋ ਗਿਆ? ਹੂੰ? ਡਰਨਾ ਨਹੀਂ ਗਾ। ਕੀ ਹੋਇਆ? ਰੋਣਾ ਕਾਹਤੋਂ? ਕਾਹਤੋਂ ਰੋਣਾ? ਹੂੰ? ਕਾਹਤੋਂ ਰੋਣਾ ਮੇਰਾ ਪਿਓ? ਹੂੰ? ਕਾਹਤੋਂ ਰੋਂਦਾ ਮੇਰਾ ਬਾਪੂ? ਹੂੰ? ਕਾਹਤੋਂ ਰੋਂਦਾ ਮੇਰਾ ਬਾਪੂ? ਦੁਬਾਰਾ ਮਿਲਣਾ? ਨਹੀਂ ਮਿਲਣਾ? ਆਪਾਂ ਮਿਲਦੇ ਨਹੀਂ ਦੁਬਾਰਾ, ਆਪਾਂ ਕਦੇ ਵੀ ਨਹੀਂ ਮਿਲਾਂਗੇ ਦੁਬਾਰਾ। ਅੱਛਾ, ਆਪਾਂ ਕਦੇ ਵੀ ਨਹੀਂ ਮਿਲਣਾ। ਤੈਨੂੰ ਐਂ ਲੱਗਿਆ ਵੀ ਲੈ ਕੇ ਜਾਊਗਾ? ਹੈਂ? ਤੈਨੂੰ ਦੁਬਾਰਾ ਥੋੜੀ ਭੇਜੂੰਗਾ ਬਾਪੂ ਮੈਂ ਉਹਦੇ ਨਾਲ। ਡਰ ਲੱਗਦਾ ਸੀ? ਹੈਂ? ਡਰ ਗਿਆ ਸੀ ਤੂੰ? ਹੈਂ ਬਾਪੂ, ਡਰ ਗਿਆ ਸੀ ਤੂੰ? ਹੈਂ ਬਾਪੂ, ਡਰ ਗਿਆ ਸੀ ਤੂੰ? ਸੱਚੀ ਦੱਸੀ, ਡਰ ਗਿਆ ਸੀ? ਉਹਨੂੰ ਦੇਖ ਕੇ ਡਰ ਲੱਗਿਆ?
ਚੱਕੀ ਕਦ ਲਾ ਦੇ?
ਚੱਕੀ ਛੇਤੀ ਲਾ ਕੇ ਦਊਂਗਾ। ਹੁਣ ਮੁਖਤਿਆਰ ਆ ਗਿਆ ਨਾ ਚੱਕੀ ਵਾਲਾ, ਹੁਣ ਤੈਨੂੰ ਚੱਕੀ ਲਾ ਦੇਣੀ ਆ ਮੈਂ ਛੇਤੀ ਛੇਤੀ ਮੇਰੇ ਪਿਓ ਦੀ। ਉਹ ਆਂਟੀ ਜਿਹੜੀ ਸੀਗੀ ਅਮਰਜੀਤ ਕੌਰ, ਉਹ ਕੁੱਟਦੀ ਸੀ ਤੈਨੂੰ? ਉਹ ਵੀ ਕੁੱਟਦੀ ਹੁੰਦੀ ਸੀ ਨਾ? ਡੰਡੇ ਮਾਰਦੀ ਹੁੰਦੀ ਸੀ, ਹੈ ਨਾ? ਹੈ ਨਾ? ਕੋਈ ਨਾ ਬਾਪੂ। ਹੁਣ ਨਹੀਂ ਬਾਪੂ ਵੱਲ ਕੋਈ ਝਾਕੂ ਮੇਰੇ ਵੱਲ। ਹੁਣ ਦੇਖ ਲਓ, ਮਿੰਨਤ ਕਰਨ ਆਏ ਸੀ ਅੱਜ ਤੇਰੀ, ਤੇਤੋਂ ਗਲਤੀ ਮੰਨਣ ਆਏ ਸੀ, ਕਹਿੰਦੇ ਸਾਨੂੰ ਮਾਫ ਕਰ ਦੇ ਗੋਪਾਲ, ਗਲਤੀ ਹੋ ਗਈ ਸਾਤੋਂ। ਦੇਖ ਲਾ ਬਾਪੂ, ਦੇਖ ਲਓ, ਇਨਸਾਨ ਆਪਣੀਆਂ ਕੀਤੀਆਂ ਨੂੰ ਪਛਤਾਉਂਦਾ ਤਾਂ ਬਹੁਤ ਆ, ਪਰ ਇੱਕ ਵਾਰ ਹੱਥੋਂ ਲੰਘਿਆ ਵੇਲਾ ਮੁੜ ਕੇ ਵਾਪਸ ਨਹੀਂ ਆਉਂਦਾ ਭਾਈ। ਅੱਜ ਜੋ ਤਸੀਹੇ ਬਾਪੂ ਗੋਪਾਲ ਨੂੰ ਉਹਨਾਂ ਨੇ ਦਿੱਤੇ ਆ, ਜੋ ਬਾਪੂ ਦੇ ਦਿਲੋ ਦਿਮਾਗ ਦੇ ਉੱਤੇ ਜ਼ਖਮ ਉਹਨਾਂ ਨੇ ਛੱਡੇ ਆ, ਉਹ ਅੱਜ ਬਾਪੂ ਨੂੰ ਮਹਿਸੂਸ ਹੋਏ ਉਹਨਾਂ ਨੂੰ ਨੇੜਿਓਂ ਦੇਖ ਕੇ। ਫਿਰ ਉਹ ਜ਼ਖਮ ਜਿਵੇਂ ਅੱਲੇ ਹੋ ਗਏ ਹੁੰਦੇ ਆ, ਉਹ ਜ਼ਖਮ ਜਿਵੇਂ ਹਰੇ ਹੋ ਗਏ ਹੁੰਦੇ ਆ, ਇੰਜ ਮਹਿਸੂਸ ਹੋਇਆ ਸਾਨੂੰ ਬਾਪੂ ਨੂੰ ਉਹਨਾਂ ਦੇ ਕੋਲੇ ਖੜ੍ਹਿਆਂ ਬੈਠਿਆਂ ਦੇਖ ਕੇ। ਬਾਪੂ ਮੁਖਤਿਆਰ ਸਿੰਘ ਚੱਕੀ ਵਾਲੇ ਨੂੰ ਦੇਖ ਕੇ ਇੱਕਦਮ ਸੁੰਨ ਹੋ ਗਿਆ, ਹੈਰਾਨ ਹੋ ਗਿਆ, ਜਿਵੇਂ ਹੈਂਗ ਹੀ ਹੋ ਗਿਆ ਬਾਪੂ ਕੁਝ ਸਮੇਂ ਲਈ ਤਾਂ। ਪਰ ਉਹ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਆਏ, ਬਜ਼ੁਰਗ ਆ, ਮਸਾਂ ਤੁਰਦਾ। ਉੱਦਣ ਵੀ ਅਸੀਂ ਮੋੜਤਾ, ਅਸੀਂ ਕਹਿਤਾ ਸੀ ਵੀ ਅਸੀਂ ਮਿਲਾ ਨਹੀਂ ਸਕਦੇ, ਮੈਂ ਹੈ ਨਹੀਂ ਸੀ, ਮੈਂ ਬਾਹਰ ਸੀ। ਅੱਜ ਵੀ ਹੁਣ ਸਵੇਰ ਦੇ ਆਏ ਹੋਏ ਸੀ ਉਹ, ਜੀ ਤਾਂ ਕਰਦਾ ਸੀ ਮੋੜ ਦਈਏ, ਪਰ ਜਦੋਂ ਬਾਪੂ ਜੀ ਨੂੰ ਵੀ ਪੁੱਛਿਆ ਤੇ ਬਾਪੂ ਜੀ ਕਹਿੰਦਾ ਹਾਂ ਮੈਂ ਮਿਲਣਾ। ਤੇ ਪਰ ਜਦੋਂ ਬਾਪੂ ਉਹਨਾਂ ਨੂੰ ਮਿਲਿਆ ਨਾ, ਤੇ ਬਾਪੂ ਨੂੰ ਉਹਨਾਂ ਦੇ ਸਾਹਮਣੇ ਪੁੱਛਿਆ ਵੀ ਫੇਰ ਦੁਬਾਰਾ ਮਿਲਣਾ ਚਾਹੁੰਦਾ? ਕਹਿੰਦਾ ਨਹੀਂ। ਬਾਪੂ ਨੂੰ ਪੁੱਛਿਆ ਵੀ ਇਹਨੂੰ ਮਾਰਨਾ ਚਾਹੁੰਦਾ ਤੂੰ, ਗੋਲੀ ਮਾਰ ਦੇ? ਕਹਿੰਦਾ ਹਾਂ, ਲਿਆਓ ਮਾਰ ਦੂੰਗਾ। ਕਹਿੰਦਾ ਸਿੱਧਾ ਹੀ ਕਹਿਤਾ ਬਾਪੂ ਨੇ ਤਾਂ ਫਿਰ, ਕਹਿੰਦਾ ਠੋਕ ਦਿਆਂਗੇ, ਚੱਕ ਦਿਆਂਗੇ ਫੱਟੇ। ਇੱਕ ਬਾਪੂ ਦੀ ਸਿਹਤ ਥੋੜ੍ਹੀ ਠੀਕ ਨਹੀਂ ਹੈਗੀ, ਇਹਨਾਂ ਨੂੰ ਖੰਘ ਦੀ ਪ੍ਰੋਬਲਮ ਬਹੁਤ ਹੁੰਦੀ। ਜਦੋਂ ਹੀ ਇਹ ਥੋੜ੍ਹਾ ਜਿਹਾ ਵੀ ਕੁਛ ਖਾ ਲੈਂਦੇ ਆ ਨਾ ਬਾਹਰਲਾ, ਛੱਡਦੇ ਹੈ ਨਹੀਂ ਗੇ। ਜਦੋਂ ਡਿੱਕੇ ਚੜ੍ਹ ਗਿਆ ਕੋਈ ਚਾਹ, ਕੋਈ ਬਿਸਕੁਟ, ਡਾਕਟਰ ਨੇ ਜਮਾਂ ਹੀ ਬੰਦ ਕੀਤਾ ਹੋਇਆ। ਕੋਈ ਪਕੌੜਾ ਪਕੂੜਾ, ਮੱਠੀ ਮੁੱਠੀ, ਲੱਡੂ ਲੁੱਡੂ ਚੱਕ ਦੇਣਾ। ਗੁਰਦੁਆਰਾ ਸਾਹਿਬ ਪ੍ਰਸ਼ਾਦ ਵੀ ਧਿਆਨ ਰੱਖੀਦਾ ਸੀ ਪੂਰਾ ਵੀ ਨਹੀਂ ਖਾਣਾ, ਪਰ ਬਾਪੂ ਦਾਅ ਲਾ ਜਾਂਦਾ ਫਿਰ। ਤੇ ਹੁਣ ਕਈ ਦਿਨਾਂ ਤੋਂ ਬਾਪੂ ਢਿੱਲਾ ਚੱਲ ਰਿਹਾ ਸੀ, ਤੇ ਹੁਣ ਸਾਡਾ ਸਰਪੰਚ ਕਾਇਮ ਆ ਫਿਰ, ਐਂ ਖੁਸ਼ ਰਹਿਣਾ ਆਪਾਂ, ਡਰਨਾ ਡੁਰਨਾ ਨਹੀਂ ਕਿਸੇ ਤੋਂ।